ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਹਲਵਾਈ ਸਟਾਈਲ ਰਸਗੁੱਲੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਤੋਂ ਜ਼ਿਆਦਾ ਸੌਖਾ ਤਰੀਕਾ ਮੈਂ ਤੁਹਾਡੇ ਨਾਲ ਪਹਿਲਾਂ ਕਦੇ ਸ਼ੇਅਰ ਨਹੀਂ ਕੀਤਾ। ਤੇ ਚਲੋ ਜੀ, ਫਿਰ ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਇੰਨੇ ਵਧੀਆ ਬਿਲਕੁਲ ਹਲਵਾਈ ਵਰਗੇ ਰਸਗੁੱਲੇ ਆ ਜਿਹੜੇ ਘਰ ਦੇ ਵਿੱਚ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ, ਇੱਕ ਰਸਗੁੱਲਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੀ ਹੈ, ਕਿੰਨੇ ਵਧੀਆ ਇਹ ਨਰਮ ਬਣ ਕੇ ਤਿਆਰ ਹੋਏ, ਬਿਲਕੁਲ ਸਪੰਜੀ, ਤੇ ਚਾਸ਼ਨੀ ਹੈ ਜਿਹੜੀ ਇਹਨਾਂ ਦੇ ਬਿਲਕੁਲ ਅੰਦਰ ਤੱਕ ਗਈ ਆ। ਸਭ ਤੋਂ ਪਹਿਲਾਂ ਜੀ ਰਸਗੁੱਲੇ ਬਣਾਉਣ ਦੇ ਲਈ ਆਪਣੇ ਕੋਲੇ 1.5 ਲੀਟਰ ਦੁੱਧ ਹੈ ਇੱਥੇ, ਤੇ ਇਹਦਾ ਆਪਾਂ ਪਨੀਰ ਬਣਾ ਕੇ ਤਿਆਰ ਕਰਨਾ। ਤੇ ਮੈਂ ਨਿੰਬੂ ਵਰਤ ਰਹੀ ਹਾਂ ਤੇ ਤੁਸੀਂ ਵਿਨੇਗਰ ਵੀ ਵਰਤ ਸਕਦੇ ਹੋ। ਪੌਣੇ ਕੁ ਗਲਾਸ ਪਾਣੀ ਦੇ ਵਿੱਚ ਨਿੰਬੂਆਂ ਦਾ ਜੂਸ ਐਡ ਕਰਕੇ ਇਹਨੂੰ ਦੁੱਧ 'ਚ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰਦੇ ਰਵਾਂਗੇ ਜਦੋਂ ਤੱਕ ਪਾਣੀ ਹੈ ਜਿਹੜਾ ਅਲੱਗ ਨਹੀਂ ਹੋ ਜਾਂਦਾ ਤੇ ਪਨੀਰ ਹੈ ਜਿਹੜਾ ਅਲੱਗ ਨਹੀਂ ਹੋ ਜਾਂਦਾ। ਫਿਰ ਸੂਤੀ ਕੱਪੜੇ ਦੇ ਵਿੱਚ ਆਪਾਂ ਇਹਨੂੰ ਇਸ ਤਰੀਕੇ ਨਾਲ ਧੋ ਲਾਂਗੇ ਤੇ ਛਾਣ ਲਾਂਗੇ ਵੀ ਇਹਦੇ ਵਿੱਚ ਨਿੰਬੂ ਦਾ ਫਲੇਵਰ ਨਾ ਆਵੇ। ਹੁਣ ਹੱਥਾਂ ਦੀ ਮਦਦ ਨਾਲ ਇਸ ਤਰੀਕੇ ਨਾਲ ਵਧੀਆ ਇਹਨੂੰ ਮੈਸ਼ ਕਰਕੇ ਜਿਹੜਾ ਤਿਆਰ ਕਰ ਲਾਂਗੇ, ਜਦੋਂ ਤੱਕ ਇਹ ਬਿਲਕੁਲ ਇਸ ਤਰੀਕੇ ਦਾ ਬਿਲਕੁਲ ਮੱਖਣ ਦੀ ਤਰ੍ਹਾਂ ਮੁਲਾਇਮ ਨਹੀਂ ਬਣ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ 1.5 ਚਮਚ ਆਪਾਂ ਕੌਰਨ ਸਟਾਰਚ ਦਾ ਐਡ ਕਰ ਦਿਆਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੁਸੀਂ ਮੈਦਾ ਵੀ ਵਰਤ ਸਕਦੇ ਹੋ ਇੱਥੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਜਿਹੜੇ ਰਸਗੁੱਲੇ ਆ ਉਹ ਬਣਾ ਲਾਂਗੇ। ਦੇਖੋ, ਸਾਰੇ ਰਸਗੁੱਲੇ ਮੈਂ ਇਸ ਤਰੀਕੇ ਨਾਲ ਬਣਾ ਕੇ ਰੱਖ ਲੂੰਗੀ ਤੇ ਇੱਧਰ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਆ। ਤਿੰਨ ਕੌਲੀਆਂ ਖੰਡ ਦੀਆਂ ਆਪਾਂ ਇੱਕ ਡੋਂਗੇ ਦੇ ਵਿੱਚ ਜਾਂ ਪੈਨ ਦੇ ਵਿੱਚ ਇਸ ਤਰੀਕੇ ਦੇ ਵਿੱਚ ਐਡ ਕਰਾਂਗੇ। ਇਹਦੇ ਵਿੱਚ ਜਿੰਨੀ ਖੰਡ ਲੈਤੀ ਹੈ ਉਹਦਾ ਅੱਧਾ ਪਾਣੀ, ਯਾਨੀ ਕਿ 1.5 ਕੌਲੀ ਪਾਣੀ ਐਡ ਕਰਾਂਗੇ ਤੇ ਖੰਡ ਨੂੰ ਉਦੋਂ ਤੱਕ ਮਿਕਸ ਕਰਾਂਗੇ ਜਦੋਂ ਤੱਕ ਇਹ ਮੈਲਟ ਨਹੀਂ ਹੋ ਜਾਂਦੀ। ਤੇ ਖੰਡ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰਨ ਵਾਸਤੇ ਜਿਹੜੀ ਫਲੇਮ ਹੈ ਨਾ ਉਹ ਮੀਡੀਅਮ ਜਿਹੀ ਰੱਖਾਂਗੇ। ਜਦੋਂ ਚਾਸ਼ਨੀ ਨੂੰ ਉਬਾਲ ਆਉਣਾ ਸਟਾਰਟ ਹੋ ਗਿਆ, ਵਧੀਆ ਉਬਲਣ ਲੱਗ ਗਈ, ਤਾਂ ਉਦੋਂ ਇਹਦੇ ਵਿੱਚ ਰਸਗੁੱਲੇ ਜਿਹੜੇ ਆਪਾਂ ਛੱਡ ਦਿਆਂਗੇ। ਤੇ ਇਹਨਾਂ ਰਸਗੁੱਲਿਆਂ ਨੂੰ ਜੀ ਆਪਾਂ ਜਿਹੜਾ ਟੋਟਲ 15 ਕੁ ਮਿੰਟ ਪਹਿਲਾਂ ਪਕਾਵਾਂਗੇ। ਤੁਸੀਂ ਢੱਕ ਕੇ ਵੀ ਪਕਾ ਸਕਦੇ ਹੋ, 7 ਕੁ ਮਿੰਟ ਢੱਕ ਕੇ ਪਕਾ ਲਿਓ ਤੇ 7 ਮਿੰਟ ਜਿਹੜਾ ਇਸ ਤਰੀਕੇ ਨਾਲ ਵੀ ਪਕਾ ਸਕਦੇ ਹੋ, ਜਾਂ ਫਿਰ ਤੁਸੀਂ ਸਾਰਾ 15 ਮਿੰਟ ਇਹਨਾਂ ਨੂੰ ਇਸ ਤਰੀਕੇ ਨਾਲ ਢੱਕ ਕੇ ਪਕਾ ਲਿਓ। ਜਦੋਂ ਇਸ ਤਰੀਕੇ ਨਾਲ ਵਧੀਆ ਇਹ ਫੁੱਲ ਗਏ, ਵਧੀਆ ਪੱਕ ਗਏ 15 ਕੁ ਮਿੰਟ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਕੜਛੀ ਦੀ ਮਦਦ ਨਾਲ ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ ਤੇ ਕੜਛੀ ਨੂੰ ਇਹਦੇ ਵਿੱਚ ਘੁਮਾਉਂਦੇ ਜਾਵਾਂਗੇ। ਇਹ ਪਾਣੀ ਹੈ ਜਿਹੜਾ ਆਪਾਂ ਤਿੰਨ ਚਾਰ ਵਾਰ ਐਡ ਕਰਨਾ ਤੇ 2-2 ਮਿੰਟਾਂ ਬਾਅਦ ਐਡ ਕਰਨਾਗਾ, ਜਦੋਂ ਤੱਕ ਰਸਗੁੱਲੇ ਵਧੀਆ ਪੱਕ ਨਹੀਂ ਜਾਂਦੇ, ਜਦੋਂ ਤੱਕ ਇਹ ਬਿਲਕੁਲ ਨੀਚੇ ਨਹੀਂ ਬੈਠ ਜਾਂਦੇ, ਵਧੀਆ ਇਹ ਵਜਨ ਦੇ ਵਿੱਚ ਜਿਹੜੇ ਭਾਰੀ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਉਣਾਗਾ। ਵਧੀਆ ਇਹ ਚਾਸ਼ਨੀ ਪੀ ਲੈਣਗੇ। ਦੇਖੋ, ਇਹਨਾਂ ਨੇ ਵਧੀਆ ਚਾਸ਼ਨੀ ਪੀ ਲਈ ਹੈ ਤੇ ਇਹਨਾਂ ਦਾ ਵਜਨ ਵੀ ਹੈ ਜਿਹੜਾ ਉਹ ਵਧ ਗਿਆ। ਤੇ ਹੁਣ ਤੁਸੀਂ ਇਹਨਾਂ ਨੂੰ 7-8 ਘੰਟੇ ਨਾ ਇਸ ਤਰੀਕੇ ਨਾਲ ਹੀ ਚਾਸ਼ਨੀ ਦੇ ਵਿੱਚ ਭਿਉਂ ਕੇ ਰੱਖ ਦਿਓ, ਬਿਲਕੁਲ ਇਹ ਤਿਆਰ ਹੋ ਜਾਣਗੇ। ਦੇਖੋ, 7-8 ਘੰਟੇ ਹੋ ਗਏ ਆ ਤੇ ਰਸਗੁੱਲੇ ਜਿਹੜੇ ਵਧੀਆ ਬਣ ਕੇ ਤਿਆਰ ਹੋ ਗਏ ਆ, ਵਧੀਆ ਇਹ ਸਪੰਜੀ ਬਣ ਗਏ ਆ ਤੇ ਚਾਸ਼ਨੀ ਵੀ ਵਧੀਆ ਇਹਨਾਂ ਨੇ ਪੀ ਲਈ ਆ। ਬਿਲਕੁਲ ਚਾਸ਼ਨੀ ਹੈ ਜਿਹੜੀ ਇਹਨਾਂ ਦੇ ਅੰਦਰ ਤੱਕ ਗਈ ਹੈ। ਬਿਲਕੁਲ ਹਲਵਾਈ ਸਟਾਈਲ ਇਹ ਰਸਗੁੱਲੇ ਇਸ ਤਰੀਕੇ ਨਾਲ ਬਣ ਕੇ ਘਰ ਦੇ ਵਿੱਚ ਤਿਆਰ ਹੁੰਦੇ ਨੇ ਤੇ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਬਹੁਤ ਹੀ ਆਸਾਨ ਤਰੀਕਾ ਹੈ ਜੀ ਇਹ ਰਸਗੁੱਲੇ ਬਣਾਉਣ ਦਾ। ਤੁਸੀਂ ਜੇਕਰ ਇਸ ਤਰੀਕੇ ਨਾਲ ਘਰ ਦੇ ਵਿੱਚ ਰਸਗੁੱਲੇ ਬਣਾਓਗੇ ਨਾ ਤਾਂ ਬਿਲਕੁਲ ਪਰਫੈਕਟ ਬਣਨਗੇ, ਬਿਲਕੁਲ ਵੀ ਵਿਗੜਨੇ ਨਹੀਂ। ਤੇ ਇਸ ਤਰੀਕੇ ਨਾਲ ਜੀ ਆਪਾਂ ਜਿਹੜੇ ਝਟਪਟ ਘਰ ਦੇ ਵਿੱਚ ਰਸਗੁੱਲੇ ਬਣਾ ਕੇ ਤਿਆਰ ਕਰ ਲਏ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਰਸਗੁੱਲੇ ਬਣਾ ਲਓਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ।